ਸੋ ਗੀਤ ਅਗਲਾ ਤੁਹਾਡੇ ਤੋਂ ਸ਼ੁਰੂ ਕਰਦੇ ਆ, ਇਧਰਲੇ ਪਾਸੋਂ ਲੇਡੀਜ਼। ਨੂੰਹਾਂ ਵੀ ਬੈਠੀਆਂ ਨੇ, ਸੱਸਾਂ ਵੀ ਬੈਠੀਆਂ ਨੇ। ਉਹ ਸੱਸਾਂ ਤਾੜੀ ਮਾਰੋ ਜਿਨ੍ਹਾਂ ਦੀ ਨੂੰਹ ਬਹੁਤ ਜ਼ਿਆਦਾ ਚੰਗੀ ਆ। ਭਾਜੀ, ਤੁਹਾਡੇ ਵਾਲਾ ਕੰਮ ਤਾਂ ਸਾਡੇ ਨਾਲੋਂ ਵੀ ਮਾੜਾ ਹੋਇਆ ਪਿਆ ਹੈ। ਆਵਾਜ਼ ਸੁਣਦੀ ਹੈ? ਉਹ ਕੁੜੀਆਂ ਤਾੜੀ ਮਾਰੋ ਜਿਨ੍ਹਾਂ ਦੀ ਪੇਕੇ ਪਿੰਡ ਉਹਨਾਂ ਦੀ ਮਾਂ ਬਹੁਤ ਚੰਗੀ ਆ। ਤੇ ਸਾਡਾ ਕੁੱਤਾ ਕੁੱਤਾ ਤੇ ਇਹਨਾਂ ਦਾ ਕੁੱਤਾ ਟੋਮੀ, ਠੀਕ ਹੈ। ਸਾਡੀ ਬੇਬੇ ਪਤਾ ਨਹੀਂ ਕੀ ਚੁੰਡੀਆਂ ਵੱਢਦੀ ਹੈ। ਇਹ ਛੱਡ ਦਿਆ ਕਰੋ ਖਹਿੜਾ, ਸਾਰੀ ਉਮਰ ਮੇਰੇ ਪੇਕੇ ਮੇਰੇ ਪੇਕੇ, ਜਦੋਂ ਉੱਥੋਂ ਆ ਜਾਂਦੀਆਂ ਉਦੋਂ ਥੋੜਾ ਜਿਹਾ ਪੰਗਰੂ ਕੱਟ ਦਿਆ ਕਰੋ, ਇੱਧਰ ਨੂੰ ਜੁੜ ਜਾਇਆ ਕਰੋ ਮਾੜਾ ਮੋਟਾ, ਠੀਕ ਹੈ। ਅਸਲੀ ਘਰ ਇਹੀ ਹੁੰਦਾ ਇਹ ਸਾਂਭੋ ਤਾਂ। ਹੁਣ ਉਹ ਕੁੜੀਆਂ ਤਾੜੀ ਮਾਰੋ ਜਿਨ੍ਹਾਂ ਦੀ ਸੱਸ ਬਹੁਤ ਚੰਗੀ ਹੈ। ਕੁੜੀਆਂ ਨੇ ਪੰਜ ਦਸ ਨੇ ਮਾਰੀ, ਉਹਨਾਂ ਨੇ ਵੀ ਵਿਚਾਰੀਆਂ ਨੇ ਲੱਗਦਾ ਡਰਦੀਆਂ ਨੇ ਮਾਰਤੀ ਹੋਣੀ ਆ ਵੀ ਕਲੇਸ਼ਾਂ ਨਾਲ ਬੈਠੀ ਆ, ਹਨਾ, ਐਂ ਝਾਕਦੀ ਹੋਣੀ ਨਹੀਂ ਮੇਰੇ ਵਾਰੀ ਤਾੜੀ ਨਹੀਂ ਮਾਰੀ, ਮੈਂ ਤੇਰੇ ਕੀ ਚੁੰਡੀਆਂ ਵੱਢਦੀ ਸੀ। ਜਦੋਂ ਕਿਤੇ ਭਾਈ ਮੈਂ ਕੁੜੀਆਂ ਨੂੰ ਤਾੜੀ ਮਾਰਨ ਵਾਸਤੇ ਕਹਿਣਾ ਨਾ, ਜੈਂਟਸ ਮਹਿਕਮਾ ਨਾਲ ਦੀ ਨਾਲ ਆਪਦੇ ਘਰ ਵਾਲੀ ਬਣੀ ਦੇਖਦੇ ਆ, ਦੇਖਾਂ ਮੇਰੀ ਮਾਂ ਵਾਰੀ ਤਾੜੀ ਮਾਰੀ ਕਿ ਨਹੀਂ ਮਾਰੀ, ਕਿਉਂਕਿ ਬੇਬੇ ਨੂੰ ਕਹਿਣ ਦੀ ਕਿਸੇ ਦੀ ਹਿੰਮਤ ਨਹੀਂ ਹੁੰਦੀ ਕਿ ਮੇਰੇ ਘਰ ਵਾਲੀ ਵਾਰੀ ਕਿਉਂ ਨਹੀਂ ਤਾੜੀ ਮਾਰੀ। ਪੜ੍ਹੀ ਲਿਖੀ ਮੁਟਿਆਰ ਪਿੰਡ ਦੇ ਵਿੱਚ ਵਿਆਹੀ ਜਾਵੇ, ਘਰ ਵਾਲੇ ਦਾ ਸਿਰ ਖਾ ਖਾ ਕੇ ਖਾ ਖਾ ਕੇ ਖਾ ਖਾ ਕੇ ਖਾ ਖਾ ਕੇ। ਜੱਸੋਵਾਲ ਸਾਹਿਬ ਕਹਿੰਦੇ ਹੁੰਦੇ ਜਦੋਂ ਮੈਂ ਆਉਂਦਾ ਵੀ ਆਹ ਆ ਗਿਆ ਵੀ ਕਲਾਕਾਰ ਜਿਹਦੀ ਬੇਬੇ ਲਿਬੜੀ ਤਿਬੜੀ ਗੱਲ ਨੂੰ ਆਉਂਦੀ ਆ, ਠੀਕ ਹੈ। ਮੈਂ ਕਿਹਾ ਲਾਉਂਦੀ ਆ, ਉਹ ਨਹੀਂ ਕਹਿੰਦਾ ਇਹ ਗੱਲ ਨੂੰ ਆਉਂਦੀਆਂ ਹੁੰਦੀਆਂ, ਲਾਉਂਦੀਆਂ ਲਾਉਂਦੀਆਂ ਤਾਂ ਬਾਅਦ 'ਚ ਹੀ ਆ, ਠੀਕ ਹੈ। ਜਿੰਨਾ ਚਿਰ ਕਹਿੰਦਾ ਸਮਝ ਲਏਗਾ ਓਨਾ ਚਿਰ ਠੀਕ ਆ ਕਹਾਣੀ। ਮੀਆਂ ਬੀਬੀ ਸ਼ਹਿਰ 'ਚ ਰਹਿੰਦੇ ਨੇ। ਮਹੀਨੇ ਕੁ ਬਾਅਦ ਜਦੋਂ ਕਦੇ ਮੁੰਡੇ ਦਾ ਦਿਲ ਕਰਦਾ ਕਿ ਭਾਗਵਾਨ ਨੇ ਬੇਬੇ ਨੂੰ ਮਿਲ ਆਈਏ, ਕਹਿੰਦੀ ਮੈਂ ਨਹੀਂ ਜਾਂਦੀ। ਕਹਿੰਦਾ ਕਿਉਂ ਨਹੀਂ ਜਾਂਦੀ? ਕਹਿੰਦੀ ਜਦ ਮੈਂ ਜਾਵਾਂ ਪਿੰਡ ਤੇਰੇ ਬੂਹੇ ਵੱਲ ਭੱਜੀ ਆਉਂਦੀ ਆ ਵੇ ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗੱਲ ਘੁੱਟ ਕੇ ਜੱਫੀ ਪਾ ਲੈਂਦੀ ਆ, ਸਾਰਾ ਕੁਝ ਲਬੇੜ ਦਿੰਦੀ ਆ, ਗੋਹੇ ਦੀ ਸਮੈਲ ਚਾਰ ਚਾਰ ਦਿਨ ਨਹੀਂ ਜਾਂਦੀ, ਮੈਂ ਤੇਰੇ ਪਿੰਡ ਕਹਿੰਦੀ ਤਾਂ ਨਹੀਂ ਜਾਂਦੀ। ਉਹ ਮੁੰਡਾ ਬੜੀ ਸਿਆਣੀ ਗੱਲ ਕਹਿੰਦਾ ਜਿਹੜੀ ਕਿ ਹਰ ਇੱਕ ਗੱਭਰੂ ਦੇ ਹਰ ਇੱਕ ਨੌਜਵਾਨ ਦੇ ਲੜ ਨਾਲ ਪੱਲੇ ਮਨ ਬੰਨਣ ਗੱਲ ਹੈ ਕਿ ਪੈਰਾਂ ਨੂੰ ਹੱਥ ਲਾ ਕੇ ਕਰ ਸਤਿਕਾਰ ਬਜ਼ੁਰਗਾਂ ਦਾ, ਨਹੀਂ ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਜਦ ਮੈਂ ਜਾਵਾਂ ਪਿੰਡ ਤੇਰੇ, ਜਦ ਮੈਂ ਜਾਵਾਂ ਪਿੰਡ ਤੇਰੇ, ਬੂਹੇ ਵੱਲ ਭੱਜੀ ਆਉਂਦੀ ਆ ਤੇਰੀ ਬੇਬੇ ਲਿਬੜੀ ਤਿੱਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਲਿਬੜੀ ਤਿੱਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਓ ਪੈਰਾਂ ਨੂੰ ਹੱਥ ਲਾ ਕੇ, ਹੱਥ ਪੈਰਾਂ ਨੂੰ ਲਾ ਕੇ ਨੀ ਕਰ ਸਤਿਕਾਰ ਬਜ਼ੁਰਗਾਂ ਦਾ, ਕਿਸਮਤ ਦੇ ਨਾਲ ਮਿਲਦਾ ਕਮਲੀਏ
ਪਿਆਰ ਬਜ਼ੁਰਗਾਂ ਦਾ।
ਉਹ ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਹਰ ਵੇਲੇ ਹੀ ਮਾਂ ਤੇਰੀ ਤਾਂ ਕਰਦੀ ਟੋਕ ਟਕਾਈ, ਕੁੜੀ ਸ਼ਹਿਰ ਦੀ ਪੜ੍ਹੀ ਲਿਖੀ ਮੈਂ ਤੇਰੇ ਨਾਲ ਵਿਆਹੀ। ਕੁੜੀ ਸ਼ਹਿਰ ਦੀ ਪੜ੍ਹੀ ਲਿਖੀ ਮੈਂ ਤੇਰੇ ਨਾਲ ਵਿਆਹੀ। ਸੱਸ ਜੀਨ ਪਾਉਣ ਨਹੀਂ ਦਿੰਦੀ, ਜੀਨ ਪਾਉਣ ਨਹੀਂ ਦਿੰਦੀ, ਸੱਸ ਜੀਨ ਪਾਉਣ ਨਹੀਂ ਦਿੰਦੀ, ਪੰਜਾਬੀ ਸੂਟ ਪਵਾਉਂਦੀ ਆ। ਤੇਰੀ ਬੇਬੇ ਲਿਬੜੀ ਤਿੱਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਲਿਬੜੀ ਤਿੱਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਕਹਿੰਦੀ ਸੱਸ ਜੀਨ ਪਾਉਣ ਨਹੀਂ ਦਿੰਦੀ, ਸੂਟ ਪੰਜਾਬੀ ਪਾਉਂਦੀ ਆ। ਮੈਂ ਕਿਹਾ ਸਾਡੀ ਬੇਬੇ ਕਿਹੜਾ ਭਾਈ ਯੂਕੇ ਰਹਿੰਦੀ ਹੈ ਹਨਾ, ਉੱਥੇ ਭਾਵੇਂ ਕੋਈ ਜੀਨ ਪਾਵੇ ਤੇ ਭਾਵੇਂ ਕੋਈ ਜੀਨ ਪਾਵੇ ਤੇ ਭਾਵੇਂ ਕੋਈ ਜੀਨ ਪਾਵੇ, ਨਾ ਕੋਈ ਰੋਕਣ ਵਾਲਾ ਨਾ ਕੋਈ ਟੋਕਣ ਵਾਲਾ। ਪਿੰਡ 'ਚ ਕੁੜੀ ਜਿਹੜੀ ਜੀਨ ਪਾ ਕੇ ਨਿਕਲਦੀ ਆ, ਨਾਲੇ ਤਾਂ ਕੁੱਤੇ ਮਗਰ ਪੈਂਦੇ ਨੇ, ਇਹਨਾਂ ਨੇ ਨਿਆਣੇ ਰੌਲਾ ਪਾਉਂਦੇ ਨੇ, ਆ ਗਈ ਆ ਗਈ, ਪਤਾ ਨਹੀਂ ਕੀ ਬਲਾ ਆ ਗਈ। ਅੱਜ ਕੱਲ੍ਹ ਦੀਆਂ ਕੁੜੀਆਂ ਖਾਂਦੀਆਂ ਪੀਂਦੀਆਂ ਕੁਛ ਹੈ ਨਹੀਂ, ਡਾਇਟਿੰਗ ਤੇ ਜ਼ੋਰ ਆ, ਜੀਨ ਪਾਈ ਚੰਗੀ ਨਹੀਂ ਲੱਗਣੀ। ਇਸੇ ਕਰਕੇ ਕਹਿਣਾ ਨੀ ਕੀ ਹੋਇਆ ਤੂੰ ਕੁੜੀ ਸ਼ਹਿਰ ਦੀ, ਐਵੇਂ ਨਾ ਫੜਮਾਰ ਕੁੜੇ, ਉਹ ਤੂੰ ਕੀ ਜਾਣੇ ਬੇਸਮਝੇ ਸਾਡਾ ਪੇਂਡੂ ਸੱਭਿਆਚਾਰ ਨੀ ਇੱਕ ਵਾਰੀ ਤਾਂ ਬਹਿ ਕੇ ਆ ਸਿਰ ਤੇ ਦੁਪੱਟਾ ਲੈ ਕੇ, ਦੁਪੱਟਾ ਕਿਹੜਾ ਬੇਬੇ ਸਿਰ ਤੇ ਆਉਂਦਾ, ਕਦੇ ਇਧਰੋਂ ਸੂਈ ਲਾਈ ਹੁੰਦੀ ਹੈ, ਕਦੇ ਇਧਰੋਂ ਲਾਈ ਹੁੰਦੀ ਹੈ, ਕਦੇ ਗਲਤੀ ਨਾਲ ਸਿਰ ਨਾ ਢਕਿਆ ਜਾਵੇ।
ਕੁੜੇ।
ਉਧਰੋਂ ਮਾਂ ਦੀਆਂ ਧੀਆਂ ਵਾਲਾਂ ਦੇ ਸਟਾਈਲ ਕਦੇ ਚਾਰ ਇੱਥੋਂ ਚੱਕ ਲਏ, ਕਦੇ ਇੱਥੋਂ ਚੱਕ ਲਏ, ਆਪਦੇ ਵਾਲ ਪਿੱਛੋਂ ਕਟਾਈ ਜਾਣਗੀਆਂ, ਇੱਥੇ ਮੂੰਹ ਮੋੜਾ ਜਿਹਾ ਕਰਕੇ ਆ ਫਲੱਪੀ ਸਟਾਈਲ ਮੁੱਲ ਦੇ ਲੈ ਲੈ ਕੇ, ਓਏ ਹੋਏ ਹੋਏ ਹੋਏ, ਪਤਾ ਨਹੀਂ ਕਿੱਥੋਂ ਲਿਆਉਂਦੀਆਂ ਮਰੇ ਖੱਪਿਆਂ ਦੇ ਵਾਲ, ਉਹ ਪਾਈ ਜਾਂਦੀਆਂ ਇੱਥੇ ਤੇ ਕਰਕੇ। ਤਾਂ ਹੀ ਦਿਮਾਗ ਸੌਂਦਾ ਜਿਹੜੀ ਰਾਤ ਨੂੰ ਐਂ ਕਰਕੇ ਉੱਠਦੀਆਂ, ਇਹ ਵਾਲ ਕਰਕੇ ਹੀ ਆ। ਅੱਜ ਪਤਾ ਲੱਗਿਆ ਮੈਨੂੰ, ਪਤਾ ਨਹੀਂ ਕਿਹਦੇ ਵਾਲ ਹੋਣੇ ਆ ਯਾਰ। ਇੱਕ ਆ ਪਿੱਛੇ ਰਬੜ ਜੀ ਚੜਾ ਕੇ ਜਿਹੜੀ ਪੂਛ ਜਿਹੀ ਹਿਲਦੀ, ਇਹਨੂੰ ਕੀ ਕਹਿੰਦੇ ਆ? ਪੋਨੀ ਕਹਿੰਦੇ ਆ ਜੀ। ਵਾਹਿਗੁਰੂ ਵਾਹਿਗੁਰੂ। ਕਦੇ ਹੇਅਰ ਰਿਬੌਂਡਿੰਗ ਕਰਾ ਲਈ ਬਾਈ, ਕਦੇ ਸਟ੍ਰੇਟਨਰ ਕਰਾ ਲਿਆ, ਕਦੇ ਕੋਈ ਸ਼ੈਂਪੂ ਲਾ ਲਿਆ, ਕਦੇ ਕੋਈ ਕਲਰ ਲਾ ਲਿਆ। ਮੈਂ ਕਿਹਾ ਵਾਲਾਂ ਤੇ ਇੰਨੀ ਅੱਗ ਸਵਾਹ ਲਾਉਂਦੀਆਂ, ਇੰਨੀ ਅੱਗ ਸਵਾਹ ਲਾਉਂਦੀਆਂ, ਵਾਲਾਂ ਨਾਲ ਇੰਨੇ ਪੰਗੇ ਲੱਗਦੀਆਂ। ਉਦੋਂ ਮੈਂ ਕਿਹਾ ਉਦੋਂ ਹੀ ਪਤਾ ਲੱਗਣਾ ਜਦੋਂ ਪੋਨੀ ਝੜ ਗਈ ਤੇ ਕੱਲੀ ਘੋਨੀ ਰਹਿ ਜਾਣੀ ਆ। ਜਦੋਂ ਸਿਰ ਤੇ ਵਾਲ ਹੀ ਨਾ ਰਹੇ ਫਿਰ ਕਰ ਲਈ ਜਲੇਬੀ ਜੂੜਾ ਕਿੱਥੋਂ ਕਰੇਂਗੀ? ਨੀ ਤੇਰੀ ਝੜ ਗਈ ਜਦੋਂ ਇਹ ਪੋਨੀ, ਫਿਰ ਸਾਰੇ ਕਹਿਣਗੇ ਘੋਨੀ, ਨੀ ਕਿੱਥੋਂ ਸਟਾਈਲ ਬਣਾਵੇਂਗੀ?
ਗੁੱਤ ਤਾਂ ਤੈਥੋਂ ਹੋਣੀ ਨਹੀਂ, ਸਾਥੋਂ ਠੋਲੇ ਖਾਵੇਂਗੀ। ਮੈਂ ਤਾਂ ਵਧੀਆ ਸਿਆਪਾ ਨਿਪੜੂ, ਵਿੱਗ ਜੇ ਲਿਆਵਾਂਗੇ ਆਪਾਂ ਵੀ ਜੇ ਮਰੇ ਖੱਪਿਆਂ ਦੇ ਲਾਉਣੇ ਲਾਉਣੇ ਹੀ ਆ, ਇੰਨੇ ਕੁ ਲਾਉਣੇ ਤਾਂ ਆਪਾਂ ਵੱਧ ਲਾ ਲਿਆ ਕਰਾਂਗੇ ਇੰਨੇ ਹੈ। ਨਾਲੇ ਜਿਹੜਾ ਮਾੜਾ ਮੋਟਾ ਹੈਗਾ ਉਹ ਵੀ ਐ ਹੋਣ ਲੱਗ ਜੂਗਾ ਯਾਰ। ਹਾਂ, ਠੋਲੇ ਠੋਲੇ ਖਾਏਂਗੀ। ਠੋਲੇ ਪਤਾ ਤੁਹਾਨੂੰ ਭਾਜੀ? ਪਤਾ ਠੋਲਾ ਸ਼ਬਦ ਤੁਹਾਡੇ ਕੀ ਕਹਿੰਦੇ ਆ? ਸਾਡੇ ਮੇਰਾ ਪਿੰਡ ਮਾਨਸਾ 'ਚ ਹੈ, ਟਿੱਬਿਆਂ ਵਾਲਾ ਬਾਹਣਾ ਸਾਡੇ ਕੋਲ, ਰੇਤੇ ਜਿਹੇ ਵਾਲਾ। ਉੱਠ ਰੱਖੇ ਹੋਏ ਸੀ ਬਾਪੂ ਵਰਗਿਆਂ ਨੇ। ਉੱਠ ਹੀ ਹੁੰਦਾ ਊੜਾ, ਊਂਠ ਨਹੀਂ ਹੁੰਦਾ ਭਾਜੀ। ਊਠ ਹੁੰਦਾ ਕਿ ਊਂਠ ਹੁੰਦਾ ਹੈ? ਊਠ ਬੋਲਦੇ ਆ। ਇਹ ਗੁਰਦਾਸਪੁਰ ਵੱਲ ਦੀ ਆ ਨਾ, ਤੁਸੀਂ ਇਹਦੀ ਸਿਫਤ ਕਰਦੇ ਹੋ, ਮੈਨੂੰ ਪਤਾ। ਇਹਦੇ ਨਾਨਕੇ ਇੱਥੇ ਆ, ਠੀਕ ਹੈ। ਸਾਡੇ ਵਾਲੇ ਪਾਸੇ ਉੱਠ ਕਹਿੰਦੇ ਨੇ, ਊੜਾ ਉੱਠ, ਊੜਾ ਉੱਠ। ਉੱਠ ਰੱਖੇ ਹੁੰਦੇ ਸੀ ਚਾਚੇ ਵਰਗੇ, ਉੱਠ ਨੂੰ ਸਵਾਰਦੇ ਹੁੰਦੇ। ਜਦੋਂ ਉਹਨਾਂ ਦੇ ਵਾਲ ਕੱਢ ਦਿੰਦੇ ਸੀ, ਕਚਰ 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 ਕਰਦੇ ਕਰਦੇ ਨਾਲ ਹੀ ਸਾਡੇ ਸਿਰ ਤੇ ਠੋਕ ਦਿੰਦੇ ਸੀ, ਟੋਟਨ ਹੋ ਜਾਂਦਾ ਸੀ ਗੰਜਾ। ਜਿਹੜਾ ਬੰਦਾ ਵੀ ਆਉਂਦਾ ਸੀ ਹਰੇਕ ਐ ਮਾਰਦਾ ਸੀ, ਚੱਕ ਵੀ ਸਿਰ ਮਨਾਈ ਦਾ ਠੋਲਾ, ਚੱਕ ਵੀ ਸਿਰ ਮਨਾਈ ਦਾ ਠੋਲਾ। ਜਿਹੜੇ ਆ ਗਮੋੜੇ ਜੇ ਇਹਨਾਂ ਨੇ ਇਦਾਂ ਪਾ ਪਾ ਕੀਤੇ ਨੇ, ਸਾਡੇ ਵੈਸੇ ਹੋ ਜਾਂਦੇ ਸੀ। ਨਾ ਕੋਈ ਇਨਫੈਕਸ਼ਨ ਹੁੰਦੀ ਸੀ, ਨਾ ਕੋਈ ਲੈਣਾ ਨਾ ਦੇਣਾ। ਫਿਰ ਮੁੜ ਕੇ ਉਦਾਂ ਦੇ ਫੇਰ ਐਂ ਤੁਰੇ ਤੁਰੇ ਫਿਰਦੇ ਸੀ। ਅੱਜ ਕੱਲ੍ਹ ਵਾਲੀਆਂ ਦੇ ਨਿਆਣਾ ਛੇੜ ਕੇ ਦੇਖ ਲਓ, ਦੇਖੀ ਕਿਤੇ। ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਸੀ ਨਿਆਣੇ ਕਿਹਦੇ ਕਿਹਦਾ ਕਿਹੜਾ ਕਿੱਥੇ ਪਲ ਗਿਆ, ਕੋਈ ਸਮਝ ਹੀ ਨਹੀਂ ਆਉਂਦੀ ਸੀ, ਐਂ ਲੰਘ ਲੰਘ ਜਾਂਦੇ ਸੀ। ਹੁਣ ਦੁਨੀਆਦਾਰੀ ਹੋਰ ਹੋ ਗਈ। ਨੀ ਕੀ ਹੋਇਆ ਤੂੰ ਕੁੜੀ ਸ਼ਹਿਰ ਦੀ, ਐਵੇਂ ਨਾ ਫੜ ਮਾਰ ਕੁੜੇ, ਨੀ ਤੂੰ ਕੀ ਜਾਣੇ ਬੇਸਮਝੇ ਸਾਡਾ
ਪੇਂਡੂ ਸੱਭਿਆਚਾਰ ਕੁੜੇ।
ਨੀ ਇੱਕ ਵਾਰੀ ਤਾਂ ਬਹਿ ਕੇ ਆ ਸਿਰ ਤੇ ਦੁਪੱਟਾ ਲੈ ਕੇ, ਨੀ ਕਾਲਜਾ ਠਾਰ ਬਜ਼ੁਰਗਾਂ ਦਾ, ਉਹ ਕਿਸਮਤ ਦੇ ਨਾਲ ਮਿਲਦਾ ਕਮਲੀਏ
ਪਿਆਰ ਬਜ਼ੁਰਗਾਂ ਦਾ,
ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ
ਬਜ਼ੁਰਗਾਂ ਦਾ। ਏ ਆਹਾ ਆਹਾ ਏ ਆਹਾ ਏ ਆਹਾ।
ਵੇ ਕਰਮਜੀਤ ਇਹ ਗੱਲ ਤੇਰੀ ਫੇਰ ਹੁਣ ਸਮਝ ਵਿੱਚ ਆਈ, ਮੈਂ ਕਰੂੰ ਦਿਲੋਂ ਸਤਿਕਾਰ ਸਦਾ, ਚੱਲ ਚੱਲੀਏ ਭਗਤੇ ਪਾਈ। ਮੈਂ ਕਰੂੰ ਦਿਲੋਂ ਸਤਿਕਾਰ ਸਦਾ, ਚੱਲ ਚੱਲੀਏ ਭਗਤੇ ਪਾਈ। ਪਰ ਇੱਕ ਗੱਲ ਉਹਦੀ ਮਾੜੀ, ਇੱਕ ਗੱਲ ਉਹਦੀ ਮਾੜੀ, ਪਰ ਇੱਕ ਗੱਲ ਉਹਦੀ ਮਾੜੀ, ਵੇ ਤੂੰ ਹਾਸਟ ਵਾਂਦੀ ਆ। ਤੇਰੀ ਬੇਬੇ ਬੜੀ ਤੇ ਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਬੜੀ ਤੇ ਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਕਰਦਾ ਕਰਦੀ ਕੰਮ। ਕਹਿੰਦੀ ਇੱਕ ਗੱਲ ਉਹਦੀ ਮਾੜੀ ਵੇ, ਗੋਹਾ ਸੜਵਾਉਂਦੀ ਆ। ਮੈਂ ਕਿਹਾ ਸਾਰੇ ਭਾਦਨ ਦੇ ਪੱਟੇ ਸਾਧ ਹੁੰਦੇ, ਕੰਮ ਤੋਂ ਡਰਦੀਆਂ ਭੱਜਦੀਆਂ ਸ਼ਹਿਰ ਨੂੰ। ਮੈਨੂੰ ਪਤਾ ਲੱਗ ਗਿਆ ਤੁਹਾਡਾ ਸਾਰਾ। ਉੱਥੇ ਮੀਆਂ ਬੀਬੀ ਦੋਨੋਂ ਹੁੰਦੇ ਆ, ਨਾ ਕੋਈ ਰੋਕਣ ਵਾਲਾ ਤੇ ਨਾ ਕੋਈ ਟੋਕਣ ਵਾਲਾ। ਜਦੋਂ ਮੀਆਂ ਬੀਬੀ ਦੋਨੋਂ ਹੁਣ ਫਿਰ ਮੇਰੇ ਵਰਗਾ ਮਾਤੜ ਭਾਂਡਾ ਟੀਨਾ ਨਾਲ ਮਜਾ ਦਿੰਦਾ, ਕਹਿੰਦਾ ਕੋਈ ਗੱਲ ਨਹੀਂ ਭਗਵਾਨ, ਤੂੰ ਬੱਚੇ ਚੁੱਪ ਕਰਾ ਲਾ, ਮੈਂ ਭਾਂਡੇ ਮਾਂਜ ਲੈਣਾ। ਅੱਗੋਂ ਜਵਾਬ ਪਤਾ ਕੀ ਦਿੰਦੀ ਆ? ਹਾਂਜੀ ਤੁਸੀਂ ਤਾਂ ਚਮਕਾਉਂਦੇ ਬਹੁਤ ਸੋਹਣਾ, ਤੇ ਮੇਰੇ ਵਰਗਾ ਦੇ ਰਗੜੇ ਤੇ ਰਗੜਾ, ਦੇ ਰਗੜੇ ਤੇ ਰਗੜਾ, ਦੇ ਰਗੜੇ ਤੇ ਰਗੜਾ। ਪਿੰਡ 'ਚ ਨਹੀਂ, ਪਿੰਡ 'ਚ ਬੰਦਾ ਕਦੇ ਦੁੱਖ ਦੇ ਸੁੱਖ ਦੇ ਬਾਈ ਜੀ ਘਰ ਵਾਲੀ ਨਾਲ ਹੱਥ ਵਟਾ ਦੇ ਆ, ਨਾਲ ਦੇ ਮਿਹਣੇ ਮਾਰ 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 ਦਿੰਦੇ ਆ, ਬਾਈ ਵਹੁਟੀ ਦਾ ਲੜ ਲੱਗ ਗਿਆ, ਹੁਣ ਕਿੱਥੇ ਨਿਕਲਦਾ। ਬਾਕੀ ਰਹਿ ਗਈ ਕੰਮ ਦੀ ਗੱਲ। ਉਹ ਮੇਰੀ ਮਾਂ ਨੇ ਬੜਾ ਕੰਮ ਕੀਤਾ, ਕਹਿੰਦੀ ਮੇਰੀ ਨੂੰਹ ਇੰਨਾ ਕੰਮ ਕਰੇ ਤਾਂ ਸਵਾਦ ਆਉਂਦਾ। ਸਿਆਣਿਆਂ ਦੀ ਕਹਾਵਤ ਹੈ, ਹੂੰ ਕਰਦਾ ਕਰਦੀ ਕੰਮ ਕਦੇ ਕੋਈ ਨਹੀਂ ਕਹਾਉਂਦੀ ਬੋਲੀ, ਜਾਂਦੀ ਐ ਜਮਾ ਪਾਰ ਪੁਰੀ ਦੀ ਕਲਮ ਫਕਰ ਦੀ ਬੋਲੀ, ਜਾਂਦੀ ਐ ਜਮਾ ਪਾਰ ਪੁਰੀ ਦੀ ਕਲਮ ਫਕਰ ਦੀ ਬੋਲੀ। ਬਸ ਹਾਂਜੀ ਹਾਂਜੀ ਕਹਿ ਕੇ ਸਿਰ ਤੇ ਦੁਪੱਟਾ ਲੈ ਕੇ ਕਾਲਜਾ ਠਾਰ ਬਜ਼ੁਰਗਾਂ ਦਾ, ਉਹ ਕਿਸਮਤ ਦੇ ਨਾਲ ਮਿਲਦਾ ਕਮਲੀਏ
ਪਿਆਰ ਬਜ਼ੁਰਗਾਂ ਦਾ,
ਉਹ ਕਰਮਾਂ ਦੇ ਨਾਲ ਮਿਲਦਾ ਨੀ ਕੁੱਡਰੇ ਪਿਆਰ ਬਜ਼ੁਰਗਾਂ ਦਾ।
ਤੇਰੀ ਬੇਬੇ ਲਿਬੜੀ ਤਿੱਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ,
ਉਹ ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ। ਲਾ ਲਿਆ ਕਰ ਚੱਜ ਨਾਲ। ਰਣਜੀਤ ਇੱਥੇ ਇੱਥੇ ਲਾਉਂਦੀ ਆ, ਘਰੇ ਤਾਂ ਮੈਨੂੰ ਹੀ ਲਾਉਣੇ ਪੈਂਦੇ ਆ।